ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ। ਮੇਰਾ ਨਾਮ ਚਮਕੌਰ ਸਿੰਘ, ਪਿਤਾ ਜੀ ਦਾ ਨਾਮ ਮਹਿੰਦਰ ਸਿੰਘ, ਪਿੰਡ ਕੋਟ ਧਰਮੂ, ਜ਼ਿਲ੍ਹਾ ਤਹਿਸੀਲ ਮਾਨਸਾ। ਇਸ ਵਾਰ ਮੈਂ ਲਕਸ਼ਮੀ ਦੀ ਵਿੰਨਰ ਗੋਲਡ ਮੂੰਗੀ ਦੀ ਖੇਤੀ ਲਗਾਈ ਹੈ। ਬਹੁਤ ਵਧੀਆ ਬੀਜ ਲੱਗ ਰਿਹਾ ਹੈ ਇਹ ਮੈਨੂੰ। ਤਿੰਨ ਚਾਰ ਸਾਲਾਂ ਤੋਂ ਮੈਂ ਮੂੰਗੀ ਦੀ ਖੇਤੀ ਕਰ ਰਿਹਾ, ਹੋਰ ਵੀ ਬੀਜ ਯੂਜ਼ ਕਰੇ ਨੇ, ਪਰ ਸਾਰਿਆਂ ਨਾਲੋਂ ਇਹਦਾ ਫਲੀ ਮੰਨ ਕੇ ਚੱਲੋ ਵੀ ਚੌਲਿਆਂ ਵਾਂਗ ਨਾ ਲੱਗ ਰਹੀ ਹੈ। ਤੇ ਦੂਜੇ ਨੰਬਰ ਤੇ ਇੱਕ ਕਿਸਾਨ ਭਰਾਵੋ, ਇੱਕ ਪਾਣੀ ਲਾਇਆ ਇਹਨੂੰ। ਪਾਣੀ ਇਸ ਕਰਕੇ ਹੀ ਲਾਇਆ, ਥੋੜੀ ਜਿਹੀ ਜ਼ਮੀਨ ਡਾਕਰ ਸੀਗੀ। ਉਦੋਂ ਬਾਅਦ ਹੁਣ ਵਧੀਆ ਪਕਾ ਤੇ ਅੱਜ ਇਹ ਸੱਠ ਦਿਨਾਂ ਦੇ ਲਗਭਗ ਹੋ ਗਈ, ਦਸ ਦਿਨਾਂ ਨੂੰ ਇਹ ਵਾਹਣ ਵਿਹਲਾ ਕਰ ਦੇਊਗੀ। ਹੋਰ ਸਾਰੀਆਂ ਵੈਰਾਈਟੀਆਂ ਨਾਲੋਂ ਵਧੀਆ ਲੱਗ ਰਹੀ ਹੈ। ਮੈਂ ਵੀਹ ਕਿੱਲਿਆਂ ਦੀ ਖੇਤੀ ਕਰਦਾ ਮੂੰਗੀ ਦੀ, ਦੂਜੀ ਵਾਰ ਵੀਹ ਦੇ ਵੀਹ ਕਿੱਲੇ ਵਿਨਰ ਗੋਲਡ ਹੀ ਲਗਾਉਂਗਾ, ਹੋਰ ਮੂੰਗੀ ਨਹੀਂ ਲਗਾਉਂਦਾ। ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਵਿਨਰ ਗੋਲਡ ਨੂੰ ਇੱਕ ਮੌਕਾ ਜ਼ਰੂਰ ਦੇ ਕੇ ਦੇਖੋ। ਬਹੁਤ ਵਧੀਆ ਮੂੰਗ ਹੈ, ਬਹੁਤ ਵਧੀਆ, ਝਾੜ ਵੀ ਬਹੁਤ ਵਧੀਆ ਰਹੇਗਾ। ਜਿਹੜੇ ਹਿਸਾਬ ਨਾਲ ਫਲੀਆਂ ਨੇ, ਬਹੁਤ ਵਧੀਆ ਅੱਛਾ ਝਾੜ ਆਵੇਗਾ।